ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon farm house, hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਲੋ ਜੀ, ਆਪਾਂ ਕਰਦੇ ਆਪਣੀ ਵੀਡੀਓ ਨੂੰ ਸ਼ੁਰੂ। ਸ਼ਾਮ ਦਾ ਟਾਈਮ ਆ। ਅੱਜ ਬੀਬੀ ਜੀ ਤੇ ਅੱਜ ਬੀਬੀ ਬੜੀ ਖੁਸ਼ ਹੋਈ ਪਈ। ਅੱਜ ਸਾਡੀ ਬੀਬੀ ਬਹੁਤ ਖੁਸ਼ ਆ। ਕਾਹਤੋਂ ਖੁਸ਼ ਆ? ਬੀਬੀ ਦਾ ਭਾਈ ਮਿਲਣ ਆ ਰਿਹਾ ਹਨਾ।
ਮੇਰਾ ਭਾਈ ਆਊਗਾ ਨਹੀਂ, ਮੇਰਾ ਭਾਈ, ਮੇਰਾ ਭਰਜਾਈ ਦੋਏ ਆਏ ਨੇ, ਮੈਨੂੰ ਖੁਸ਼ੀ ਹੋਵੇ ਨਾ।
ਹਾਂ, ਹੋਵੇ ਨਾ। ਆਏ ਆਏ, ਅੱਜ ਤਾਂ ਬੀਬੀ ਨਾਲ ਹੀ ਛੇਤੀ ਛੇਤੀ।
ਜਾਂ ਤੇਰੇ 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 ਭਾਈਆਂ ਦਾ ਫੋਨ ਬਾਹਰੋਂ ਆਉਂਦਾ, ਤੈਨੂੰ ਨਹੀਂ ਖੁਸ਼ੀ ਚੜ੍ਹਦੀ?
ਹੁੰਦੀ ਆ ਬਈ, ਹੁੰਦੀ ਆ।
ਹੋਰ ਖੁਸ਼ੀ ਦਾ ਖੁਸ਼ੀ ਹੁੰਦੀ ਹੈ।
ਹਾਂਜੀ ਹਾਂ, ਸਹੀ ਗੱਲ ਹੈ।
ਹਾਂ, ਠੀਕ ਹੈ।
ਚਲੋ। ਹਾਂਜੀ ਹਾਂ।
ਸਾਰਿਆਂ ਨੇ ਵਰਤ ਲਿਆ, ਸਾਨੂੰ ਤਾਂ ਅਕਾਲੀ ਚੰਗੇ ਲੱਗਦੇ ਨੇ। ਸਾਰੇ ਦੇ ਮੁਕਾਬਲੇ, ਸਾਰੇ ਦੇ ਮੁਕਾਬਲੇ ਮੈਂ ਗੱਲ ਕਰਦਾ, ਸਾਰੇ ਦੇ ਮੁਕਾਬਲੇ ਅਕਾਲੀ ਉਹਨਾਂ ਚੰਗੇ ਲਿਖੇ ਨੇ।
ਹਾਂ ਹਾਂ। ਅੱਛਾ।
ਸਾਡੇ ਨੂਰਪੁਰ ਰੋਪੜ ਡਿਸਟ੍ਰਿਕਟ ਦਾ ਜਿੰਨਾ ਵਿਕਾਸ ਹੋਇਆ ਸਾਰਾ ਬਾਦਲ ਨੇ ਕੀਤਾ।
ਹਾਂ, ਚੱਲ ਵਿਕਾਸ ਉਹਦਾ ਤਾਂ ਬਹੁਤ ਹੋਇਆ ਹੈ, ਕਿਉਂਕਿ ਟਾਪੂ ਹੀ ਸੀਗਾ ਆਲੇ ਦੁਆਲੇ, ਕੋਈ ਪੁਲ ਨਹੀਂ ਸੀਗਾ ਟਾਪੂ ਤੇ, ਆਲੇ ਦੁਆਲੇ ਬਹੁਤ ਪੁਲ ਬਣੇ।
ਸਾਡੇ ਜਦੋਂ ਬਰਸਾਤ ਹੁੰਦੀ ਸੀ ਨਾ ਵੀਰ, ਇੱਕ ਤਾਂ ਰੋਪੜ ਤੋਂ ਨਦੀ ਪੈਂਦੀ ਸੀ, ਉਹ ਭਰ ਜਾਂਦੀ ਬਹੁਤ।
ਹਾਂ। ਹੂੰ।
ਇਹ ਗੜ੍ਹ ਸ਼ੰਕਰ ਤੋਂ ਅਸੀਂ ਡੂੰਘੀ ਪੈਂਦੀ ਸੀ ਬਹੁਤ। ਉੱਥੋਂ ਬੱਸ ਨਾ ਐ ਥੱਲੇ ਗੱਡ ਕੇ ਐ ਕਿਤੇ ਫਿਰ ਚੱਕ ਦਿੰਦੀ।
ਅੱਛਾ।
ਹਾਂ, ਇੰਨੀ ਡੂੰਘੀ ਉਹ ਭਰ ਜਾਣੀ।
ਬਰਸਾਤਾਂ
ਫਿਰ ਦਰਿਆ ਸਤਲੁਜ ਦੋ ਪਾਸੇ ਤੋਂ ਇਹ ਨੰਗਲਾ ਜਿਹੜਾ ਤੁਹਾਨੂੰ ਪੁਲ ਦੱਸਦਾ ਵੀ ਪੁਲ ਬਣਿਆ ਹੋਇਆ, ਉਹ ਨਦੀ ਆ ਜਾਣੀ।
ਹੈ ਨੀਵੇਂ ਥਾਂ ਵੀ ਨਹੀਂ ਹੈ, ਪਹਾੜੀ ਵਿੱਚ ਵੀ ਹੈਗੇ ਆ, ਉੱਦਾਂ ਵੀ ਹੈਗੇ, ਕਿਉਂਕਿ ਨਾ ਜਿਹੜਾ ਪਹਾੜੀ ਦਾ ਵੀ ਪਾਣੀ ਆ ਕੇ ਸਾਰੇ ਪਾਸੇ ਜਦ ਬਰਸਾਤਾਂ ਹੋ ਜਾਂਦੇ ਸੀਗੇ, ਸਾਰੇ ਪਾਸੇ ਰਸਤਾ ਬੰਦ ਹੋ ਜਾਂਦਾ ਸੀਗਾ, ਨਾ ਉੱਧਰ ਕਿਸੇ ਪਾਸੇ ਲੰਘਣ ਨੂੰ ਨਹੀਂ,
ਚਾਰੇ ਪਾਸੇ ਬਿਲਕੁਲ ਬੰਦ ਸੀ, ਮਤਲਬ ਕੋਈ ਰਾਹ ਨਹੀਂ ਸੀ ਲੰਘਦਾ। ਕਈ ਵਾਰੀ ਲੋਕ ਇਹਨਾਂ ਤੇ ਨਦੀਆਂ ਤੇ ਬਹਿ ਕੇ ਰਾਤ ਕੱਟਦੇ ਸੀਗੇ, ਐਦਾਂ ਹੁੰਦੇ ਸੀ। ਇੱਕ ਵਾਰੀ ਉਹ ਨਦੀ 'ਚ ਬੱਸ ਨਿੱਤੇ ਖਾਲੀ।
ਅੱਛਾ।
ਹਾਂ,
ਇੱਕ ਤਰ੍ਹਾਂ ਦਾ ਉਹ ਛੋਟਾ
ਦੁਨੀਆ ਦੀ ਉਹ ਗੱਲ
ਉਹ
ਜਿਹਾ ਟਾਪੂ
ਹੈ।
ਬੱਸ ਬਾਹਰ ਡਰਾਈਵਰ ਨੇ
ਬਣ ਗਿਆ।
ਲੋ ਜੀ, ਅੱਜ ਬੀਬੀ ਦਾ ਆ ਗਿਆ ਸੰਧਾਰਾ। ਦੋ ਡੱਬੇ ਆ ਪਏ ਨੇ, ਬਾਕੀ ਆ ਸੀ ਇਹ।
ਬੀਬੀ ਦਾ ਇਹਦਾ ਸੁਣਾਵਾ।
ਹੋਰ ਬੀਬੀ ਦਾ ਸੰਧਾਰਾ ਹੈ, ਬੀਬੀ ਦਾ ਭਾਈ ਲੈ ਕੇ ਆਇਆ।
ਤਿੰਨ ਡੱਬੇ ਆ ਤੇ ਦੋ ਉਹ ਤੇ।
ਹੂੰ, ਬਸ ਅਸੀਂ ਤਾਂ ਦੋ ਹੀ ਡੱਬੇ ਰੱਖੇ ਨੇ ਕਿਉਂਕਿ ਸਾਡੇ ਕੋਈ ਖਾਂਦਾ ਤਾਂ ਹੈ ਨਹੀਂ। ਹੁਣ ਵੀਰੇ ਹੋਣੀ ਵੀ ਗਏ ਨੇ।
ਇਹ ਅਸੀਂ ਵੀ ਚੁੱਪ ਕਰਦਾ ਤੂੰ ਦੁਕਾਨ ਪਾ ਲਿਆ।
ਇੱਧਰ ਇੱਧਰ ਤਾਂ ਬੱਚੇ ਹੈਗੇ ਨੇ, ਉਹ ਖਾ ਲੈਂਦੇ ਨੇ।
ਉਹ ਤਾਂ ਕੱਲ ਨੂੰ ਲੱਗੂ ਤਾਂ।
ਨਹੀਂ, ਤੂੰ ਆਪਣੇ ਵਾਲੇ ਵੀ ਕਾਸੇ ਭਾਂਡੇ 'ਚ ਕੱਢ ਲਓ, ਫਰਿੱਜ 'ਚ ਲਾ ਲਓ।
ਬਸ ਠੀਕ ਹੈ ਜੀ।
ਹੋਰ ਥੱਲੇ ਲੀਕ ਹੋਈ ਜਾਣਗੇ ਸਾਲੇ।
ਹੋਰ ਆਪਣਾ ਸਾਰਾ ਕੰਮ ਉਹ ਕਰਾਓ।
ਬਸ ਇਹਨਾਂ ਨੂੰ।
ਉੱਥੇ ਨਾ ਡੱਬੂ ਜਿਹਾ ਪਿਆ ਹੋਊਗਾ ਕੋਈ, ਉਹ 'ਚ ਪਾ ਕੇ ਨਾ ਫਰਿੱਜ 'ਚ ਲਾ ਦੇ ਸਾਰੇ।
ਹੂੰ। ਹਾਂਜੀ। ਬਸ ਠੀਕ ਹੈ ਅੰਮਾ, ਤੁਸੀਂ ਇਹ ਫੜਾਇਆ ਉਹਨਾਂ ਨੂੰ ਹਨਾ।
ਆ ਚੱਲਿਓ ਨਾ।
ਮੀਂਹ ਪੈ ਰਿਹਾ ਬਾਹਰ ਤਾਂ ਖਾਸਾ, ਉਹ ਵੀ ਮੀਂਹ ਪੈਣ ਲੱਗ ਗਿਆ ਜੀ ਬਾਹਰ। ਆ ਵੇਖੋ ਮੇਰਾ ਉਰੇ ਕੰਮ ਜਾ, ਹਜੇ ਸਮਾਨ ਸਮੂਨ ਕਾਫੀ ਪਿਆ ਹੈ। ਬਾਕੀ ਭਾਂਡੇ ਤਾਂ ਨਾਲ ਨਾਲ ਕਰਤੇ ਸੀਗੇ, ਆ ਰਹਿ ਗਏ ਬਸ। ਇਹ ਸਵੇਰੇ ਚਿਣੂੰਗੀ ਸਾਰਿਆਂ ਨੂੰ, ਮੈਂ ਸਾਰਾ ਸਮਾਨ ਚੱਕਾਂਗੀ। ਸੋ ਬਾਕੀ ਆਪਾਂ ਸ਼ਾਮ ਜੀ ਨੂੰ ਹੀ ਵਲੌਗ ਸ਼ੂਟ ਕੀਤਾ, ਦੇਖਦੇ ਹਾਂ ਕੱਲ੍ਹ ਦਾ ਸਵੇਰ ਵਾਲਾ ਪਾ ਕੇ, ਫਿਰ ਮੈਂ ਕੱਲ੍ਹ ਸ਼ਾਮ ਤੱਕ ਵੀਡੀਓ ਆ ਜਾਏਗੀ ਜੀ। ਆ ਬਾਕੀ ਮੀਂਹ ਦਿਖਾਣਾ ਤੁਹਾਨੂੰ ਬਾਹਰ। ਆਹ ਦੇਖੋ ਜੀ, ਮੀਂਹ ਕਿੰਨਾ ਪੈ ਰਿਹਾ। ਆਹ ਦੇਖੋ ਮੀਂਹ ਕਿੰਨਾ ਪੈ ਰਿਹਾ, ਬਿਜਲੀ ਲਸ਼ਕਦੀ ਹੈ, ਮੈਨੂੰ ਤਾਂ ਡਰ ਲੱਗਦਾ। ਆਹ ਕਾਫੀ ਮੀਂਹ ਪੈ ਰਿਹਾ ਉਰੇ। ਉਹ ਤੁਹਾਨੂੰ ਦਿਖਾਇਆ ਮੈਂ, ਉਹ ਉਹ ਪਾਣੀ ਕਿੰਨਾ ਆ ਰਿਹਾ।
ਅੱਜ ਨਾਭਾ ਗੇਟ ਥੋੜਾ ਕੰਮ ਸੀ ਇੱਥੇ।
ਸ਼ਾਮ ਨੂੰ ਜ਼ਿਆਦਾ ਹੁੰਦੀ ਆ ਇੱਥੇ, ਹੁਣ ਤਾਂ ਘੱਟ ਆ ਗਰਮੀ ਕਰਕੇ।
ਲੋ ਜੀ, ਮੰਮਾ ਹੁਣੀ ਪਟਿਆਲੇ ਤੋਂ ਆਏ ਨੇ, ਆਹ ਲੈ ਕੇ ਆਏ ਅੱਜ। ਇਹ ਆਪਾਂ ਨੇ ਨਾ ਉਹ ਉੱਪਰ ਲਗਾਣੀ ਆ ਇੱਥੇ, ਆਹ ਜਿਹੜੀ ਜਾਲੀ ਹੈ ਨਾ ਸਾਰੀ ਐਵੇਂ ਕਵਰ ਕਰ ਦੇਣੀ ਆ, ਕਿਉਂਕਿ ਡਰਾਇੰਗ ਰੂਮ 'ਚ ਏ ਸੀ ਲੱਗਿਆ ਹੋਇਆ, ਫਿਰ ਨਾ ਉਹ ਸਾਰੀ ਹਵਾ ਇੱਧਰ ਕਰਦਿਆ ਕਰੇਗਾ। ਸ਼ਾਇਦ ਅਸੀਂ ਉਰੇ ਬਾਹਰ ਹਾਲ 'ਚ ਵੀ ਏ ਸੀ ਲਵਾਵਾਂਗੇ, ਤਾਂ ਕਰਕੇ ਵੀ ਆਹ ਜਾਲੀਆਂ ਜਿਹੀਆਂ ਹੀ ਲੱਗੀਆਂ ਹੋਈਆਂ ਨੇ ਇੱਥੇ। ਪਹਿਲਾਂ ਪੇਪਰ ਲਾ ਕੇ ਦੇਖਿਆ ਸੀ, ਬਟ ਉਹ ਇੰਨਾ ਕਾਮਯਾਬ ਨਹੀਂ ਰਿਹਾ, ਉਹ ਉਖੜ ਜਾਂਦਾ ਪਤਾ ਨਹੀਂ ਕਿਵੇਂ। ਬਾਕੀ ਹੁਣ ਆਹ ਲਵਾਵਾਂਗੇ ਆਪਾਂ। ਆਹ ਅੱਜ ਕਿੱਥੇ ਜਾ ਕੇ ਆਏ? ਮੈਂ ਤੈਨੂੰ ਕੈਮਰੇ 'ਚ ਵੇਖਿਆ, ਮੈਂ ਕਿਹਾ ਭਾਬੀ ਦੇ ਵੀਰ ਅੱਜ ਜਾ ਰਹੇ ਨੇ, ਪਤਾ ਨਹੀਂ ਕਿਵੇਂ ਇਕੱਠੇ ਇਕੱਠੇ।
ਘੁੰਮਣ ਗਏ ਸੀ, ਮੈਂ ਇਹਨੂੰ ਘੁਮਾਉਣ ਗਿਆ ਸੀ।
ਆਏ ਹਾਏ, ਘੁਮਾਣ ਕਿੱਥੇ ਲੋਕੀ ਲੈ ਕੇ ਜਾਂਦੇ ਨੇ ਜੇ ਉਹ ਮਨਾਲੀ ਲੇਹ ਲਦਾਖ, ਸਾਡੇ ਵਾਲੇ ਖੇਤਾਂ 'ਚ ਲੈ ਕੇ ਜਾਂਦੇ, ਆ ਜਾ ਬਈ ਘੁੰਮ ਕੇ ਆਈਏ।
ਸਾਡਾ ਖੇਤ ਖੇਤ ਸਾਡੇ ਤਾਂ ਖੇਤ ਮਨਾਲੀ ਨੇ।
ਮੈਂ ਨਾ ਕੈਮਰੇ 'ਚ ਵੇਖਿਆ, ਮੈਂ ਕਿਹਾ ਭਾਬੀ ਦੇ ਵੀਰਾ ਇਕੱਠੇ ਜਾ ਰਹੇ ਨੇ, ਮੈਂ ਭੱਜ ਕੇ ਜਾਂਦੀ ਆ, ਮੈਂ ਤਾਂ ਗਲਾਸ ਸਭ ਕੁਝ ਉੱਥੇ ਛੱਡ ਕੇ ਆ ਗਈ।
ਉਹ ਤਾਂ ਤੈਨੂੰ ਬੁਲਾ ਰਿਹਾ ਸੀ।
ਮੈਂ ਕਿਹਾ ਅੱਜ ਕਿਵੇਂ ਜਾ ਰਹੇ ਨੇ ਇਹ ਇਕੱਠੇ ਇਕੱਠੇ। ਲੋ ਜੀ, ਸ਼ਾਮ ਦਾ ਟਾਈਮ ਆ ਤੇ ਇੱਧਰ ਆਪਾਂ ਨੇ ਧਰ ਲਈ ਅੱਜ ਸਾਫਤੀ ਮਸਰੀ ਦੀ ਦਾਲ। ਬਾਕੀ ਇੱਧਰ ਮੈਂ ਲਗਾ ਰਹੀ ਹਾਂ ਤੜਕਾ, ਹਜੇ ਦੀ ਸੀਟੀ ਨਹੀਂ ਲੱਗੀ। ਮੈਂ ਚੱਲ ਪਹਿਲਾਂ ਤੜਕਾ ਲਾ ਦਿੰਦੀ ਹਾਂ, ਗਰਮੀ ਬਹੁਤ ਹੈ, ਤੇ ਫਿਰ ਮੈਂ ਕਿਹਾ ਬਾਅਦ ਚੋਂ ਫਿਰ ਮੈਂ ਉਹ ਕਰ ਦਾਂਗੀ, ਕੀ ਕਹਿੰਦੇ ਨੇ, ਰੋਟੀਆਂ ਲਾ ਲਾਂਗੀ, ਫਿਰ ਨਾਲ ਦੀ ਨਾਲ ਹੀ ਲੈ ਦੂੰਗੀਆਂ। ਇੱਧਰ ਆਪਾਂ ਨੇ ਦੁੱਧ ਵੀ ਗਰਮ ਕਰ ਲਿਆ, ਮੈਂ ਤਾਂ ਆਪਾਂ ਨੇ ਸਰ੍ਹੋਂ ਦਾ ਤੇਲ ਪਾ ਲਿਆ, ਬਾਕੀ ਇਹ ਕੱਢਦਾ। ਤੇ ਆ ਗਏ ਬੀਬੀ ਜੀ। ਇੱਧਰ ਮੈंने ਮਲਾਈ ਵੀ ਗਰਮ ਕਰ ਲਈ, ਕੱਲ੍ਹ ਨੂੰ ਬਣਾਵਾਂਗੇ ਆਪਾਂ। ਆਹ ਦੇਖਿਓ, ਫਲਾਵਰਸ ਲੈ ਕੇ ਆਈ ਸੀ ਮੈਂ, ਆਹ ਦੇਖੋ ਕੱਲ੍ਹ ਦਾ ਸਮਾਨ ਵੀ ਪਿਆ, ਕਿੰਨਾ ਸੋਹਣਾ ਸੈੱਟ ਆ ਇਹ। ਆ ਮਾਮਾ ਜੀ ਲੈ ਕੇ ਆਏ ਨੇ, ਕਹਿੰਦੇ ਜਦ ਕੋਈ ਰਿਸ਼ਤੇਦਾਰ ਆਉਂਦਾ ਅਗਲਾ ਬੋਰ ਹੋ ਜਾਂਦਾ ਬਹਿ ਕੇ, ਇਹਦੇ ਨਾਲ ਛੇੜਖਾਨੀ ਕਰ ਲੂਗਾ, ਐਵੇਂ ਕਹਿ ਰਹੇ ਸੀਗੇ। ਆ ਵੇਖਿਆ, ਮੈਨੂੰ ਫਲਾਵਰਸ ਬਹੁਤ ਸੋਹਣੇ ਲੱਗੇ ਆਹ ਵਾਲੇ। ਬਾਕੀ ਮੈਂ ਸਮਾਨ ਵਗੈਰਾ ਹਜੇ ਰੱਖਣਾ, ਇੱਧਰ ਵੀ ਡਿਨਰ ਸੈੱਟ ਉਵੇਂ ਦਾ ਉਵੇਂ ਪਿਆ। ਇੱਧਰ ਮੰਮਾ ਕਰ ਰਹੇ ਨੇ ਪਿੱਛੇ ਸਟੋਰ ਦੀ ਸਾਫ਼ ਸਫਾਈ, ਲੱਗੇ ਪਏ ਨੇ। ਗਰਮੀ ਦੇਖੋ, ਆ ਦੇਖੋ ਸਟੋਰ 'ਚ ਸਮਾਨ ਸਾਰਾ ਖਿੰਡਿਆ ਪਿਆ ਦੀਵਾਰ ਤੋਂ। ਸਟੋਰ ਤੋਂ ਜਿੰਨੀ ਵਾਰ ਮਰਜ਼ੀ ਕਰ ਲਓ, ਉਨਾ ਹੀ ਖਰਾਬ ਫੇਰ ਹੋ ਜਾਂਦਾ। ਮੈਂ ਤਾਂ ਦੁਖੀ ਹੋ ਜਾਂਦੀ ਇਹਨੂੰ ਕਰ ਕਰਕੇ ਸਾਫ਼। ਆ ਵੇਖੋ ਕਿੰਨਾ ਪਿਆ। ਇੱਧਰ ਆਪਣਾ ਤੇਲ ਵੀ ਕਾੜਿਆ ਗਿਆ, ਬਸ ਮੈਂ ਇਹਦੇ ਵਿੱਚ ਪਾਤਾ ਆਪਣਾ ਲਸਣ ਤੇ ਉੱਧਰ ਜੀਰਾ ਪੈ ਰਿਹਾ। ਉਹ ਆ ਗਈ ਨਵਰੂਪ। ਅੱਜ ਕਹਿੰਦੀ ਮੈਂ ਟਿਊਸ਼ਨ ਨਹੀਂ ਲਗਾਉਣਾ, ਕੱਲ੍ਹ ਨੂੰ ਸੰਡੇ ਆ। ਮੈਂ ਕੋਈ ਨਾ, ਕੱਲ੍ਹ ਨੂੰ ਦੇਖ ਜਿੰਦੇ ਆ। ਮੇਰੀ ਅੱਜ ਪੂਰੀ ਸਲਾਹ ਹੈ, ਕੱਲ੍ਹ ਨੂੰ ਸੰਡੇ ਆ ਹਨਾ। ਆਹ ਦੇਖ ਗਟਾ ਖਾਂਦੀ, ਫੜ ਲਿਆ ਚੋਰ ਮੈਨੇ। ਲੋ ਮੈਂ ਇੱਧਰ ਗੱਠੇ ਪਾ ਦੇਵਾਂ। ਬਾਕੀ ਕੱਲ੍ਹ ਨੂੰ ਦੇਖਦੇ ਹਾਂ ਆਪਾਂ, ਮੇਰੀ ਪੂਰੀ ਸਲਾਹ ਵੀ ਕੱਲ੍ਹ ਨੂੰ ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈਏ। ਬਾਕੀ ਦੇਖਦੇ ਹਾਂ ਕੀ ਪ੍ਰੋਗਰਾਮ ਬਣਦਾ। ਸੋ ਬਾਕੀ ਵੀਡੀਓ ਨੂੰ ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ, ਲਾਈਕ ਕਰਨਾ ਨਾ ਭੁੱਲਿਆ ਕਰੋ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਹਾਂਜੀ, ਲੋ ਜੀ, ਬਸ ਮੈਂ ਵੀ ਲਾ ਲਿਆ ਤੜਕਾ। ਹਾਂਜੀ,
ਗੁਰਦੁਆਰਾ ਸਾਹਿਬ ਜਾਇਆ ਕਿ ਜਾਣਾ?
ਹਜੇ ਸਲਾਹ ਕਰਨੀ ਆ, ਤਾਂ ਮੈਂ ਇਹੀ ਸੋਚਿਆ ਵੀ ਗੁਰਦੁਆਰਾ ਸਾਹਿਬ ਜਾ ਆਉਂਦੇ ਆ, ਕੱਲ੍ਹ ਨੂੰ ਸੰਡੇ ਆ।
ਕਿਹੜੇ?
ਉੱਥੇ ਲੰਘ।
ਮੇਰੇ ਨਾਲ ਹੂੰ।
ਹੂੰ ਹਾਂ, ਸਕੂਟਰੀ ਤੇ ਜਾਵਾਂਗੇ, ਲੱਗੀ ਨਾਲ ਹੁਣ ਸਕੂਟਰੀ ਤੇ ਸਹੀ ਆ। ਮੇਰੀ ਸਲਾਹ ਹੈ ਬਹੁਤ ਜ਼ਿਆਦਾ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਣ ਦੀ, ਸੰਡੇ ਜਾ ਆਉਂਦੇ ਆ। ਬਾਕੀ ਹਜੇ ਮੈਂ ਪੁੱਛਦੀ ਆ ਘਰਦਿਆਂ ਨੂੰ ਵੀ ਕਿਵੇਂ ਬਣਦੀ ਆ ਸਲਾਹ, ਰਾਤ ਨੂੰ ਕਰਦੇ ਆ। ਲੋ ਜੀ, ਬਾਕੀ ਮੈਂ ਤੁਹਾਨੂੰ ਸੂਟ ਦਿਖਾਉਂਦੀ ਆ। ਮੈਂ ਹੁਣ ਜਿਹੜੇ ਸੂਟ ਜੇ ਕਰੇ ਨੇ, ਬਣਾਏ ਨੇ, ਮੈਂ ਤੁਹਾਨੂੰ ਲਾਸਟ 'ਚ ਜ਼ਰੂਰ ਦਿਖਾਵਾਂਗੀ ਜਿਹੜੇ ਸੂਟ ਮੈਂ ਹੁਣ ਸਟਿਚ ਕਰੇ ਨੇ, ਠੀਕ ਹੈ? ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਇਹਦਾ ਮਤਲਬ। ਲੋ ਜੀ, ਦਾਲ ਮੇਰੀ ਥੋੜ੍ਹੀ ਜਿਹੀ ਇਕੱਠੀ ਹੋ ਗਈ ਸੀ, ਫਿਰ ਮੈंने ਇੱਧਰ ਪਾਣੀ ਗਰਮ ਕਰਕੇ ਉਹ ਪਾਤਾ, ਥੋੜ੍ਹਾ ਜਿਹਾ ਹੀ ਪਿਆ। ਇਹ ਨਾ ਜੇ ਆਪਾਂ ਪਾਣੀ ਐਵੇਂ ਦਾਲ ਇਕੱਠੀ ਹੋ ਜਾਵੇ, ਠੰਡਾ ਪਾ ਦਈਏ, ਫਿਰ ਉਹਦਾ ਸ- ਬੇਸਵਾਦੀ ਜਿਹੀ ਹੋ ਜਾਂਦੀ, ਪਾਣੀ ਉੱਪਰ ਉੱਪਰ ਰਹਿ ਜਾਂਦਾ। ਫਿਰ ਮੈਂ ਨਾ ਪਾਣੀ ਗਰਮ ਕਰਕੇ ਪਾਉਂਦੀ ਹੁੰਦੀ, ਮੰਮਾ ਨੇ ਇਹੀ ਸਮਝਾਇਆ। ਬਾਕੀ ਇਹਨੂੰ ਮੈਂ ਥੋੜ੍ਹਾ ਜਿਹਾ ਰਝਾ ਵੀ ਦਿੱਤਾ ਵੀ ਮੇਰਾ ਪਾਣੀ ਵਿੱਚ ਰਸ ਜਾਵੇ। ਤੇ ਬਸ ਹੁਣ ਆਪਾਂ ਇਹਨੂੰ ਢੱਕਣ ਦੇ ਕੇ ਆਪਣੀ ਹੋ ਗਿਆ ਰੈਡੀ। ਬਾਕੀ ਆਪਾਂ ਥੋੜ੍ਹਾ ਜਿਹਾ ਕਰਾਉਂਦੇ ਹਾਂ ਉੱਥੇ ਸਟੋਰ ਰੂਮ 'ਚ ਕੰਮ। ਤੇ ਬਸ ਟਾਈਮ ਮੇਰਾ ਸਾਢੇ ਛੇ ਹੋ ਗਏ ਹੁਣ। ਬਸ ਮੈਂ ਵੀ ਪਾਠ ਵਾਲੇ ਜਾ ਕੇ ਆਉਂਦੀ ਜੀ, ਪਹਿਲਾਂ ਪਾਠ ਪੂਠ ਕਰਕੇ ਆਉਂਦੀ ਹਾਂ। ਹੁਣ ਦੇਖੋ ਖਮ ਖਾਸਾ ਖਿੰਡਿਆ ਜਿਹਾ ਪਿਆ ਸੀਗਾ, ਬਸ ਐਵੇਂ ਰੱਖਤਾ ਇਹ 'ਚ ਡੋਲੇ 'ਚ ਸਮਾਰ ਕੇ, ਹੌਲੀ ਹੌਲੀ ਸਾਰੇ ਕਰ ਦੇਣਾ। ਆ ਵੀ ਲਾਤੇ ਚਿਣ ਤੇ। ਆ ਵੇਖਿਆ ਸੀ ਉਦਣ ਪਟਿਆਲੇ ਗਏ ਸੀ, ਜਿੱਦਣ ਅਮਨ ਦਾ ਗਿਫਟ ਲੈ ਕੇ ਆਏ ਆ ਨਾ, ਉਸ ਦਿਨ ਆਹ ਲੈ ਕੇ ਆਏ ਸੀਗੇ। ਆ ਕੰਚ ਦੇ ਬਾਉਲ ਜਿਹੇ ਦੇਖਿਓ ਕਿੰਨੇ ਸੋਹਣੇ ਨੇ ਇਹ। ਆਹ ਲੈ ਕੇ ਆਉਂਦੇ ਸੀਗੇ ਇਹ ਨਾ, ਅਸੀਂ ਤਾਂ ਲੈ ਕੇ ਆਉਂਦੇ ਸੀ ਵੀ ਇਹਨਾਂ 'ਚ ਚੀਜ਼ਾਂ ਦਿਖ ਜਾਂਦੀਆਂ ਹੁੰਦੀਆਂ ਨੇ। ਆ ਦੇਖੋ ਕਿਵੇਂ ਕਿੰਨੇ ਸੋਹਣੇ ਨੇ ਇਹ, ਮੈਨੂੰ ਬਹੁਤ ਵਧੀਆ ਲੱਗਿਆ। ਇਹ ਆਪਾਂ ਕਿੰਨੇ ਲੈ ਕੇ ਆਏ ਸੀਗੇ? ਛੇ ਛੇ ਲੈ ਕੇ ਆਏ ਸੀਗੇ ਵੱਧ, ਹਾਂ ਛੇ ਹੀ ਲੈ ਕੇ ਆਏ ਸੀ। ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਕਿੱਥੇ ਗਿਆ ਇਹਦਾ? ਇੱਕ ਆ ਸੀਗਾ, ਛੇ। ਹਾਂਜੀ, ਆ ਜਦ ਵੀਰ ਆ ਗਿਆ ਸੀ ਉਸ ਟਾਈਮ ਲੈ ਕੇ ਆਏ ਸੀਗੇ। ਕਿੰਨਾ ਵਧੀਆ ਇਹ ਵੀ। ਲਓ ਜੀ,
ਚਲੋ ਨੂੰ ਨਹੀਂ ਦਿੱਕਤ ਆਉਣੀ।
ਤਾਂ ਨਹੀਂ। ਲਓ ਜੀ, ਰੋਟੀ ਆਪਾਂ ਨੇ ਲਿਆਂਦੀ। ਆ ਦੇਖੋ, ਦਾਲ ਤਾਂ ਦੇਖਣ ਦਾ ਬਹੁਤ ਵਧੀਆ ਲੱਗਦਾ, ਬਾਕੀ ਖਾ ਕੇ ਦੇਖਦੇ ਨੇ। ਸੋ ਬਾਕੀ ਮੈਂ ਵੀ ਉੱਧਰ ਬੀਬੀ ਨੂੰ ਰੋਟੀ ਲੈ ਕੇ ਆਈ, ਬੀਬੀ ਮੇਰੀ ਬੈਠੀ ਆ। ਮੈਂ ਵੀ ਬਸ ਹੁਣੇ ਪਾਠ ਕਰਕੇ ਹਟੀ ਸੀ। ਤੇ ਆਪਾਂ ਕਰਦੇ ਜੀ ਆਪਣੀ ਆਹ ਵਾਲੀ ਵੀਡੀਓ ਨੂੰ ਇੱਥੇ ਹੀ ਐਂਡ। ਹੋਪ ਸੋ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ। ਬਾਕੀ ਮੈਂ ਸੂਟ ਦਿਖਾਉਂਦੀ ਹਾਂ ਜ਼ਰੂਰ, ਪਹਿਲਾਂ ਮੈਂ ਸੂਟ ਦਿਖਾਉਂਦੀ ਹਾਂ, ਫਿਰ ਆਪਾਂ ਆਪਣੇ ਵਲੌਗ ਨੂੰ ਕਰਾਂਗੇ ਐਂਡ। ਆਹ ਵਾਲਾ ਸੂਟ ਸੀਗਾ, ਮੈਂ ਇਹਦੇ ਲੈਸ ਜੀ ਲਾਤੀ, ਆ ਦੇਖੋ। ਤੇ ਹਾਂਜੀ ਹਾਂ, ਇੱਥੇ ਕਰ ਦਿਓ। ਤੇ ਇੱਕ ਆਹ ਸੂਟ ਸੀਗਾ, ਇਹ ਵੀ ਮੈਂ ਬਣਾਇਆ ਸੀ ਹੁਣ। ਇਹਨਾਂ ਤੇ ਵੀ ਮੈंने ਇਹ 'ਤੇ ਇਹਦੇ ਮੈਂ ਸਿੰਪਲ ਹੀ ਕੀਤਾ ਸੀਗਾ ਤਿਆਰ ਐਵੇਂ।
ਸੋ ਬਾਕੀ ਇੱਕ ਦੋ ਸੂਟ ਹੋਰ ਨੇ, ਉਹ ਮੇਰੇ ਪਏ ਨੇ ਮੈਨੂੰ ਲੱਗਦਾ ਕਪਬੋਰਡ 'ਚ। ਹਾਂ, ਮੈਂ ਵਰਲੀਨ ਦਾ ਸੂਟ ਦਿਖਾਉਂਦੀ ਹਾਂ ਤੁਹਾਨੂੰ। ਲੋ ਜੀ, ਇੱਕ ਆ ਮੈंने ਕੀਤੀ ਹੈ ਐਵੇਂ, ਮੈंने ਸਲਵਾਰ ਤੇ ਕਮੀਜ਼ ਦਾ ਕੱਪੜਾ ਬਚਦਾ ਸੀਗਾ, ਉਹ ਲਾ ਕੇ ਤੇ ਐਵੇਂ ਪੱਟੀ 'ਚ ਬਣਾ ਕੇ ਇਹਦੇ ਵਿੱਚ ਮੈंने ਉਹ ਭਰੇ ਨੇ ਸਕਰੋਲ। ਸੋ ਤੇ ਆਹ ਸੀਗਾ ਇਹਦਾ ਕਮੀਜ਼। ਕਮੀਜ਼ ਤੇ ਮੈंने ਐਵੇਂ ਸਿੰਪਲ ਪਾਈਪਿੰਗ ਲਾਈ ਹੈ। ਇਸ ਵਾਰ ਮੈंने ਪਾਈਪਿੰਗ ਨਾ, ਮਤਲਬ ਵੀ ਮੇਰੇ ਕੋਲ ਪਹਿਲਾਂ ਇਕੱਲਾ ਪੈਰ ਹੁੰਦਾ ਸੀਗਾ, ਮੈਂ ਇਕੱਲੇ ਪੈਰ ਨਾਲ ਨਹੀਂ ਲਾਈ ਹੈਗੀ, ਮੇਰਾ ਪੈਰ ਟੁੱਟ ਗਿਆ, ਫਿਰ ਮੈਂ ਦੋਨਾਂ ਪੈਰਾਂ ਨਾਲ ਲਾਈ ਹੈ। ਥੋੜ੍ਹਾ ਸਫਾਈ ਦੇ ਵਿੱਚ ਫਰਕ ਆਇਆ। ਦੇਖੋ ਜੀ, ਐਵੇਂ ਐ ਇਹਦੇ ਪਾਈਪਿੰਗ ਲਾਤੀ ਬਸ ਮੈंने ਸਾਰੇ ਨੀਚੇ ਬਾਰਡਰ 'ਤੇ। ਸੂਟ ਬਹੁਤ ਸੋਹਣਾ ਲੱਗਿਆ ਮੈਨੂੰ ਇਹ, ਪ੍ਰਿੰਟ ਵੀ ਬਹੁਤ ਸੋਹਣਾ ਸੀ, ਬਾਕੀ ਸੂਟ ਵੀ ਬਹੁਤ ਸੋਹਣਾ ਤਿਆਰ ਹੋਇਆ ਇਹ। ਐਵੇਂ ਦਾ ਆਹ ਸਲਵਾਰ ਆ ਗਈ, ਉਹਦੇ ਨਾਲ ਦੀ ਮੈंने ਸੇਮ ਪਾਈਪਿੰਗ ਲਾਤੀ। ਸੋ ਆਹ ਸੀਗਾ ਵਰਲੀਨ ਦਾ ਸੂਟ, ਇਹ ਮੈंने ਪਹਿਲਾਂ ਤਿਆਰ ਕੀਤਾ ਸੀਗਾ, ਸ਼ਾਇਦ ਮੈंने ਦਿਖਾਇਆ ਹੋਵੇ ਕਿਸੇ ਵੀਡੀਓ ਦੇ ਵਿੱਚ। ਆ ਦੇਖੋ, ਆਹ ਵਰਲੀਨ ਦਾ ਸੂਟ ਹੈ। ਐਵੇਂ ਮੇਰੇ ਕੋਲ ਲੈਸ ਪਈ ਸੀਗੀ ਐਵੇਂ, ਇਹਦੇ ਮੈंने ਕੱਟ ਵਰਕ ਵਾਲਾ ਗਲਾ ਕੀਤਾ। ਆ ਦੇਖੋ ਜੀ, ਐਵੇਂ ਲੈਸ ਲਾਤੀ ਬਾਹਾਂ 'ਤੇ ਤੇ ਆਹ ਸੀਗੀ ਇਹਦੀ ਪਲਾਜ਼ੋ। ਇਹ ਛੋਟਾ ਜਿਹਾ ਸੂਟ ਮੈਨੂੰ ਸੋਹਣਾ ਹੀ ਬਹੁਤ ਲੱਗਿਆ ਇਹ। ਆ ਦੇਖੋ, ਛੋਟਾ ਜਿਹਾ ਸੂਟ। ਸੋ ਆਹ ਆ ਮੈਂ ਆਪਣਾ ਨੌ ਵੀ ਦਿਖਾਉਂਦੀ ਹਾਂ। ਮੇਰਾ ਨੌ, ਮੇਰੀ ਸੂਈ ਵੱਜੀ ਸੀ, ਮੇਰਾ ਨੌ ਟੁੱਟ ਗਿਆ ਸੀਗਾ, ਆ ਵਿਚਾਰਾ ਜਮਾਂ ਹੀ ਟੁੱਟ ਗਿਆ। ਚਲੋ ਇੰਨਾ ਤਾਂ ਹੁਣ ਹੁੰਦਾ ਹੀ ਆ ਹਨਾ, ਜੇ ਬੰਦਾ ਕੰਮ ਕਰਦਾ, ਸੱਟ ਵੇਟ ਤਾਂ ਵੱਜਦੀ ਹੈ।
ਉੱਥੇ ਬਣਾਉਣ ਲੱਗੀ ਵੀਡੀਓ।
ਬਾਕੀ ਜੇ ਤੁਹਾਨੂੰ ਕੋਈ ਸੂਟ ਇਹਨਾਂ 'ਚ ਵਧੀਆ ਲੱਗਿਆ ਹੋਵੇ ਤਾਂ ਦੱਸ ਜ਼ਰੂਰ ਦੱਸਿਓ। ਸੋ ਆਪਾਂ ਹੁਣ ਮਿਲਦੇ ਹਾਂ ਆਪਣੇ ਨੈਕਸਟ ਵਲੋਗ 'ਚ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ।